ਲੋਕ ਸਭਾ ਹਲਕਾ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ ਅੱਜ ਸਮਾਣਾ ਵਿਖੇ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਡਾਕਟਰ ਗਾਂਧੀ ਦੇ ਚੋਣ ਦਫ਼ਤਰ ਦਾ ਉਦਘਾਟਨ ਕਰਨ ਲਈ ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਸਾਬਕਾ ਐਮਐਲਏ ਰਜਿੰਦਰ ਸਿੰਘ, ਜਸਵਿੰਦਰ ਸਿੰਘ ਰੰਧਾਵਾ, ਮੈਡਮ ਪਰਮਿੰਦਰ ਕੌਰ, ਜਗਤਾਰ ਸਿੰਘ ਰਾਜਲਾ, ਰਛਪਾਲ ਸਿੰਘ ਜੋੜਾ ਮਾਜਰਾ, ਸਚਿਨ ਕੰਬੋਜ, ਮੇਜਰ ਸਿੰਘ, ਅਸ਼ਵਨੀ ਗੁਪਤਾ, ਮੰਗਤ ਮਵੀ ਸਮੇਤ ਹਜ਼ਾਰਾਂ ਦੀ ਗਿਣਤੀ ਵਿੱਚ ਕਾਂਗਰਸੀ ਵਰਕਰ ਹਾਜ਼ਰ ਸਨ। ਇਸ ਮੌਕੇ ਡਾਕਟਰ ਗਾਂਧੀ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਤੋਂ ਬਚਾਉਣ ਲਈ ਮੈਂ ਲੋਕ ਸਭਾ ਵਿੱਚ ਜਾ ਕੇ ਆਵਾਜ਼ ਬੁਲੰਦ ਕਰਾਂਗਾ। SAMANA KABHARNAMA ਲਈ Hardyal ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਇਸ ਪਹਿਲੀ ਵਰਕਰ ਮੀਟਿੰਗ ਦੇ ਵਿੱਚ ਸ਼੍ਰੀ ਧਰਮਵੀਰ ਗਾਂਧੀ ਜੀ ਦਾ ਮੈਂ ਜੀ ਆਇਆਂ ਨੂੰ ਕਹਿਣਾ, ਸਵਾਗਤ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ, ਇਸ ਵਾਸਤੇ ਵੀ ਵਧਾਈ ਹੈ। ਪਹਿਲੀ ਵਾਰ ਅੱਜ ਸਾਡੇ ਕਾਂਗਰਸ ਦੇ ਜਿਨ੍ਹਾਂ ਤੇ ਸਾਨੂੰ ਬਹੁਤ ਵੱਡਾ ਮਾਣ ਹੈ, ਹਲਕੇ ਸਮਾਣੇ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਦੀ ਮੀਟਿੰਗ ਨੂੰ ਸੰਬੋਧਨ ਕਰਨ ਵਾਸਤੇ ਆਏ ਹੈ, ਉਸ ਵਾਸਤੇ ਵੀ ਉਹਨਾਂ ਦਾ ਸਵਾਗਤ ਹੈ। ਅੱਜ ਆਪਾਂ ਸਾਰੇ ਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਇਕੱਠੇ ਹੋਏ ਹੈ ਕਿ ਅੱਜ ਜਿਹੜੀ ਆਉਣ ਵਾਲੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਅੱਜ ਤੋਂ ਬਾਅਦ ਇਹ ਇਲੈਕਸ਼ਨ ਉਹਨਾਂ ਦੀ ਨਹੀਂ, ਆਪਣੀ ਸਾਰਿਆਂ ਦੀ ਇਲੈਕਸ਼ਨ ਹੈ। ਜੀ ਤੋੜ ਮਿਹਨਤ ਕਰਕੇ ਹਲਕੇ ਸਮਾਣੇ ਦੇ ਵਿੱਚ ਉਹਨਾਂ ਨੂੰ ਜਿਤਾਉਣਾ, ਵੱਡੀ ਲੀਡ ਦਵਾਉਣੀ ਹੈ। ਸੋ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਤੱਕ ਟਿਕਟ ਦਾ ਮਸਲਾ ਹੈ, ਹਰੇਕ ਕਾਂਗਰਸੀ ਦਾ ਹੱਕ ਬਣਦਾ ਹੈ ਕਿ ਉਹ ਆਪਣੀ ਟਿਕਟ ਵਾਸਤੇ ਕਾਂਗਰਸ ਪਾਰਟੀ ਤੋਂ ਮੰਗ ਕਰ ਸਕਦਾ ਹੈ। ਮੈਂ ਅੱਜ ਇੱਥੇ ਦੇਖ ਰਿਹਾ, ਸਟੇਜ ਤੇ ਸਾਹਮਣੇ ਬੈਠੇ ਹੋਏ ਅਜੇ ਅਜੇ ਲੋਕ ਨੇ ਜਿਹੜੇ ਪੁਸ਼ਤ ਦਰ ਪੁਸ਼ਤ ਕਾਂਗਰਸ ਪਾਰਟੀ ਦੀ ਲੜਾਈ ਲੜ ਰਹੇ ਹੈ, ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਹੈ। ਔਰ ਇਹ ਗੱਲ ਖਤਮ ਹੋ ਜਾਂਦੀ ਹੈ। ਸਾਡੀ ਇੱਕ ਪਾਰਟੀ ਇਸ ਤਰ੍ਹਾਂ ਦੀ ਹੈ ਜਿਹੜੀ ਬਹੁਤ ਹੀ ਡਿਸਪਲਿਨ ਪਾਰਟੀ ਹੈ। ਜਦੋਂ ਇੱਕ ਵਾਰੀ ਟਿਕਟ ਮਿਲ ਜਾਂਦੀ ਹੈ ਤਾਂ ਸਾਡਾ ਸਾਰਿਆਂ ਦਾ ਧਰਮ ਬਣ ਜਾਂਦਾ ਹੈ ਕਿ ਜੋ ਸਾਡਾ ਕੈਂਡੀਡੇਟ ਹੁੰਦਾ ਹੈ, ਉਸ ਵਾਸਤੇ ਅਸੀਂ ਲੜਾਈ ਲੜਨੀ ਹੁੰਦੀ ਹੈ। ਸੋ ਅੱਜ ਆਪਾਂ ਵਿਸ਼ਵਾਸ ਦਵਾ ਰਹੇ ਹਾਂ ਡਾਕਟਰ ਗਾਂਧੀ ਜੀ ਨੂੰ, ਇਹ ਲੜਾਈ ਸਾਡੀ ਹੈ, ਅਸੀਂ ਦਿਨ ਰਾਤ ਮਿਹਨਤ ਕਰਾਂਗੇ, ਵੱਡੀ ਲੀਡ ਨਾਲ ਤੁਹਾਨੂੰ ਜਿਤਾਵਾਂਗੇ।
ਇਸ ਟਿਕਟ ਦੇ ਵਿੱਚ ਤੁਸੀਂ ਦੇਖਿਆ ਬੜੀ ਦੇਰ ਦੀ ਜਦੋਜਹਿਦ ਚੱਲ ਰਹੀ ਹੈ। ਬਹੁਤ ਸਾਰੇ ਪੁਰਾਣੇ ਕਾਂਗਰਸੀਆਂ ਨੇ ਟਿਕਟ ਵਾਸਤੇ ਅਪਲਾਈ ਕੀਤਾ। ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ ਹੋਰਾਂ ਨੇ ਵੀ ਅਪਲਾਈ ਕੀਤਾ। ਅਪਲਾਈ ਕੀਤਾ ਨਹੀਂ ਗਿਆ ਸੀ, ਕਰਵਾਇਆ ਗਿਆ ਸੀ। ਮੈਂ ਦੱਸਣਾ ਚਾਹੁੰਦਾ, ਉਹ ਕਦੇ ਵੀ ਇਸ ਇਲੈਕਸ਼ਨ ਲੜਨ ਵਾਸਤੇ ਤਿਆਰ ਨਹੀਂ ਸੀ। ਸਭ ਤੋਂ ਪਹਿਲਾਂ ਮੈਨੂੰ ਯਾਦ ਹੈ, ਬੀਬੀ ਨਵਜੋਤ ਕੌਰ ਸਿੱਧੂ ਜੀ ਦਾ ਨਾਂ ਚੱਲਿਆ ਪਟਿਆਲੇ ਦੇ ਵਿੱਚ। ਸਿੱਧੂ ਸਾਹਿਬ ਸਾਡੇ ਘਰ ਆਏ, ਸ਼ਾਮ ਨੂੰ ਘਰ ਆਏ, ਮੇਰੇ ਪਿਤਾ ਜੀ ਨੂੰ ਬੁਲਾਇਆ ਕਿ ਅੰਕਲ, ਤੁਸੀਂ ਤਿਆਰ ਹੋ ਜਾਓ, ਅਸੀਂ ਤੁਹਾਨੂੰ ਇਲੈਕਸ਼ਨ ਲੜਾਣੀ ਹੈ। ਮੇਰੇ ਪਿਤਾ ਜੀ ਨੇ ਕਿਹਾ ਵੀ ਬੇਟਾ, ਮੇਰੀ ਸਿਹਤ ਠੀਕ ਨਹੀਂ, ਮੇਰੀ ਉਮਰ ਠੀਕ ਨਹੀਂ, ਹੁਣ ਤੁਸੀਂ ਲੜੋ, ਤੁਹਾਡਾ ਟਾਈਮ ਹੈ। ਉਹਨਾਂ ਨੇ ਬਹੁਤ ਜ਼ੋਰ ਪਾਇਆ ਕਿ ਮੈਂ ਜਾ ਕੇ ਗੱਲ ਕਰਨੀ ਹੈ, ਮੈਂ ਤੁਹਾਡੀ ਲੜਾਈ ਲੜਨੀ ਹੈ, ਤੁਸੀਂ ਤਿਆਰ ਹੋ ਜਾਓ, ਤੁਹਾਡੀ ਟਿਕਟ ਵਾਸਤੇ ਮੰਗ ਕਰਨੀ ਹੈ। ਉਹ ਵੀ ਗੱਲ ਚਲੀ ਗਈ। ਉਸ ਤੋਂ ਬਾਅਦ ਸੱਤ ਸਾਡੇ ਜਿਹੜੇ ਹਲਕੇ ਨੌ ਸੀ, ਨੌ ਹਲਕਿਆਂ ਦੇ ਵਿੱਚ ਸੱਤ ਨੁਮਾਇੰਦੇ ਆ ਦੇਖੋ ਚੰਡੀਗੜ੍ਹ ਘਰ ਆਏ। ਸਾਰਿਆਂ ਨੇ ਜ਼ੋਰ ਪਾਇਆ ਕਿ ਤੁਹਾਨੂੰ ਲੜਨੀ ਚਾਹੀਦੀ ਹੈ, ਸਭ ਤੋਂ ਸੀਨੀਅਰ ਤੁਸੀਂ ਲੀਡਰ ਹੋ। ਉਹਨਾਂ ਨੂੰ ਵੀ ਮੇਰੇ ਪਿਤਾ ਜੀ ਨੇ ਬੇਨਤੀ ਕੀਤੀ ਕਿ ਮੇਰਾ ਟਾਈਮ ਨਹੀਂ, ਪਰ ਉਹਨਾਂ ਨੇ ਮਤਾ ਪਾਸ ਕੀਤਾ। ਸੱਤਾਂ ਨੇ, ਧਰਮਸੋਤ ਸਾਹਿਬ ਜੇਲ੍ਹ ਦੇ ਵਿੱਚ ਸੀ, ਉਹਨਾਂ ਨੇ ਵੀ ਉਸ ਤੇ ਮਤੇ ਤੇ ਸਾਈਨ ਕੀਤੇ, ਬ੍ਰਹਮਿੰਦਰੀ ਜੀ ਨੇ ਵੀ ਕੀਤਾ। ਉਸ ਤੋਂ ਬਾਅਦ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਪਟਿਆਲੇ ਘਰ ਆਏ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਇਲੈਕਸ਼ਨ ਲੜੋ। ਤਾਂ ਉਹਨਾਂ ਨੇ ਕਿਹਾ ਕਿ ਸਾਰੇ ਬੰਦੇ, ਇਹ ਕੰਮ ਹੀ ਸੌਖਾ ਹੋ ਜਾਣਾ ਵੀ ਸਾਰੇ ਬੰਦੇ ਸਰਦਾਰ ਲਾਲ ਸਿੰਘ ਜੀ ਦੇ ਹੱਕ ਦੇ ਵਿੱਚ ਤਿਆਰ ਨੇ, ਵੀ ਤੁਸੀਂ ਸਾਈਨ ਕਰਾ ਕੇ ਮੇਰੇ ਕੋਲ ਦਿੱਲੀ ਲਿਆਓ। ਮੈਂ ਨੌ ਦੇ ਨੌ ਨੁਮਾਇੰਦਿਆਂ ਦੇ ਸਾਈਨ ਕੀਤੇ ਹੋਏ ਮੈਂ ਬਾਜਵਾ ਸਾਹਿਬ ਕੋਲ ਦਿੱਲੀ ਲੈ ਕੇ ਚਲਾ ਗਿਆ। ਕਹਿੰਦੇ ਕੰਮ ਬਹੁਤ ਸੌਖਾ ਹੋ ਗਿਆ। ਪਰ ਕੋਈ ਗੱਲ ਨਹੀਂ ਹੁੰਦੀ ਹੈ, ਕਿਉਂਕਿ ਜਿੱਥੇ ਸਰਦਾਰ ਲਾਲ ਸਿੰਘ ਹੋਰਾਂ ਦਾ ਗੱਲ ਹੈ, ਬੜੀ ਵੱਡੀ ਦਾਸਤਾਨ, ਬਹੁਤ ਵੱਡਾ ਇਤਿਹਾਸ ਹੈ, ਜਿਹੜੀ ਉਹਨਾਂ ਨੇ ਕਾਂਗਰਸ ਪਾਰਟੀ ਦੀ ਲੜਾਈ ਲੜੀ ਹੈ, ਜਿਹੜੀ ਉਹਨਾਂ ਦਾ ਸੰਘਰਸ਼ ਹੈ ਕਾਂਗਰਸ ਪਾਰਟੀ ਪਿੱਛੇ ਕਿਸੇ ਤੋਂ ਲੁਕਿਆ ਹੋਇਆ ਨਹੀਂ। ਇਲੈਕਸ਼ਨਾਂ ਲੜੀਆਂ ਔਰ ਇਲੈਕਸ਼ਨਾਂ ਸੌਖੀਆਂ ਨਹੀਂ ਲੜੀਆਂ। ਪਹਿਲੀ ਇਲੈਕਸ਼ਨ ਲੜੀ, ਦੂਜੀ ਲੜੀ, ਅੱਠ ਇਲੈਕਸ਼ਨਾਂ ਲੜੀਆਂ। ਮੈਨੂੰ ਯਾਦ ਆ, 1977 ਦੇ ਵਿੱਚ ਮੈਂ ਬੱਚਾ ਹੁੰਦਾ ਸੀ। ਟਿਕਟ ਇਸ ਕਰਕੇ ਦਿੱਤੀ ਸੀ ਵੀ ਇਲੈਕਸ਼ਨ 100% ਹਾਰਨੀ ਹੈ।
ਮੈਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਦੇ ਤੌਰ ਤੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇੱਕ ਆਮ ਇਲੈਕਸ਼ਨ ਨਹੀਂ ਹੈਗਾ।
ਅੱਜ ਦੇ ਮੌਜੂਦਾ ਸਿਆਸੀ ਹਾਲਤਾਂ ਬਾਰੇ, ਸਮਾਜਿਕ ਹਾਲਤਾਂ ਬਾਰੇ, ਮੋਦੀ ਦੀ ਸਰਕਾਰ ਬਾਰੇ, ਪੰਜਾਬ ਦੀ ਜਿਹੜੀ ਫਰਾਡੂਲੈਂਟ ਸਰਕਾਰ ਹੈ, ਧੋਖੇਬਾਜ਼ ਸਰਕਾਰ ਹੈ, ਉਹਦੇ ਬਾਰੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਤੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਵੱਖ-ਵੱਖ ਬੁਲਾਰਿਆਂ ਨੇ ਤੁਹਾਨੂੰ ਚੰਗੀ ਤਰ੍ਹਾਂ ਚਾਨਣਾ ਪਾਇਆ। ਤੇ ਤੁਸੀਂ ਖੁਦ ਵੀ ਆਮ ਸ਼ਹਿਰੀ ਨਹੀਂ ਹੈਗੇ ਹੈ, ਸੂਝਵਾਨ ਸੁਘੜ ਇੱਕ ਨਾਗਰਿਕ ਹੋ, ਰਾਜਨੀਤਿਕ ਕਾਰਜਕਰਤਾ ਹੋ, ਜਿਹੜੇ ਹੁਣ ਨਹੀਂ ਦਹਾਕਿਆਂ ਤੋਂ ਸਿਆਸਤ ਵਿੱਚੋਂ ਤੇ ਮੌਜੂਦਾ ਸਿਆਸਤ ਨੂੰ ਸਮਝਦੇ ਹੋ ਤੇ ਉਹਨਾਂ ਹਾਲਤਾਂ ਦੀ, ਜਿਨ੍ਹਾਂ ਹਾਲਤਾਂ 'ਚ ਚੋਣ ਹੋ ਰਹੀ ਹੈ, ਉਹਨਾਂ ਬਾਰੇ ਵੀ ਭਲੀ ਭਾਂਤ ਜਾਣਦੇ ਹੋ, ਕਿਉਂਕਿ ਜਿੱਥੇ ਕੇਂਦਰ ਸਰਕਾਰ ਦੀ ਜੋ ਬੁਰਛਾਗਰਦੀ ਹੈਗੀ ਹੈ, ਜੋ ਉਹਨਾਂ ਦੀ ਕਿਸਾਨਾਂ ਪ੍ਰਤੀ ਨੀਤੀ ਹੈਗੀ ਹੈ, ਜੋ ਆਪਾਂ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ 1.5 ਸਾਲ ਹੰਢਾਈ ਹੈ ਤੇ ਹੁਣ ਵੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਅਸੀਂ ਹੰਢਾ ਰਹੇ ਹਾਂ। ਔਰਤਾਂ ਬਾਰੇ ਜੋ ਉਹਨਾਂ ਦੀ ਗੁੰਡਾਗਰਦੀ ਹੈਗੀ ਹੈ, ਜੋ ਉਹਨਾਂ ਦੀ ਇੱਕ ਗੈਰ ਸੰਵੇਦਨ ਵਾਲੀ ਜੋ ਪਹੁੰਚ ਹੈਗੀ ਹੈ, ਜੋ ਮਹਿਲਾ ਪਹਿਲਵਾਨਾਂ ਨੇ ਹੰਢਾਈ ਹੈਗੀ ਹੈ, ਨੌਜਵਾਨਾਂ ਬਾਰੇ ਜੋ ਹਿੰਦੁਸਤਾਨ 'ਚ ਸਭ ਤੋਂ ਵੱਧ ਨੌਜਵਾਨ ਪਿਛਲੇ 40 ਸਾਲਾਂ 'ਚੋਂ ਘਰ ਬੈਠੇ ਨੇ, ਬਿਨਾਂ ਕੰਮ ਤੋਂ ਨੇ, ਜ਼ਿੰਦਗੀ ਚਲਾਣੀ ਮੁਸ਼ਕਲ ਹੋਈ ਪਈ ਹੈ। ਜੋ ਮਜ਼ਦੂਰਾਂ ਬਾਰੇ ਉਹਨਾਂ ਦਿਹਾੜੀ 8 ਘੰਟੇ ਤੋਂ 12 ਘੰਟੇ ਕੀਤੀ ਪਈ ਹੈ। ਜੋ ਮੁਲਕ ਨੂੰ ਸਾਰੇ ਨੂੰ ਜਿਹੜੀ ਧਨ ਦੌਲਤ ਸੰਪਦਾ ਜੋ ਅਦਾਰੇ ਲੋਕਾਂ ਦੇ ਪੈਸੇ ਨਾਲ, ਲੋਕਾਂ ਦੀਆਂ ਬਚਤਾਂ ਨਾਲ ਕਾਂਗਰਸ ਸਰਕਾਰ ਨੇ ਪਿਛਲੇ 70 ਸਾਲਾਂ 'ਚ ਬਣਾਏ ਸੀਗੇ, ਉਹਨਾਂ ਹੌਲੀ ਹੌਲੀ ਕਿਵੇਂ ਆਪਣੇ ਕਾਰਪੋਰੇਟ ਯਾਰਾਂ ਨੂੰ ਅੰਬਾਨੀਆਂ ਅਡਾਨੀਆਂ ਕੋਲ ਕੌਡੀਆਂ ਭਾਅ ਵੇਚਿਆ ਜਾ ਰਿਹਾ ਹੈ ਤੇ ਬਾਕੀ ਸਾਰੇ ਮੁਲਕ ਨੂੰ ਖੁੰਗਲ ਕੀਤਾ ਜਾ ਰਿਹਾ, ਸਾਰੇ ਮੁਲਕ ਨੂੰ ਮੰਗਤਾ ਬਣਾਇਆ ਜਾ ਰਿਹਾ ਹੈਗਾ ਹੈ। 5 ਕਿਲੋ ਅਨਾਜ ਤੇ 80 ਕਰੋੜ ਲੋਕਾਂ ਨੂੰ ਟਿਕਾਇਆ ਜਾ ਰਿਹਾ ਹੈਗਾ ਹੈ। ਤੇ ਦੇਸ਼ ਦਾ ਜਿਹੜਾ ਵਿਕਾਸ ਹੈਗਾ, ਉਹਦਾ ਮਤਲਬ ਸਿਰਫ ਇੰਨਾ ਹੈ ਕਿ ਜਿਹੜੇ 20 21 ਟੱਬਰ ਹੈ ਹਿੰਦੁਸਤਾਨ 'ਚ, ਉਹਨਾਂ ਦਾ ਵਿਕਾਸ ਕਿੰਨਾ ਕੁ ਹੁੰਦਾ ਹੈਗਾ। ਸੋ ਇਹਦੀ ਸਿਆਸਤ ਹੈਗੀ ਹੈ, ਇੱਕ ਪਾਸੇ ਆਰਥਿਕ ਤੌਰ ਤੇ ਤੇ ਦੂਜੇ ਪਾਸੇ ਸਿਆਸੀ ਤੌਰ ਤੇ ਜੋ ਸੰਸਥਾਵਾਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘਾੜਿਆਂ ਨੇ ਬਣਾਈਆਂ ਸੀਗੀਆਂ, ਚਾਹੇ ਉਹ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਜੁਡੀਸ਼ਰੀ ਹੈ, ਚਾਹੇ ਇਲੈਕਸ਼ਨ ਕਮਿਸ਼ਨ ਹੈਗਾ ਹੈ, ਚਾਹੇ ਉਹ ਅਖਬਾਰਾਂ ਨੇ, ਟੈਲੀਵਿਜ਼ਨ ਨੇ, ਸਭ ਤੇ ਕਬਜ਼ਾ ਕਰਕੇ ਆਰਐਸਐਸ ਦੀ ਭਰਤੀ ਕਰਕੇ ਉਹਨਾਂ ਨੂੰ ਲੋਕਾਂ ਦੇ ਖਿਲਾਫ ਵਰਤਿਆ ਜਾ ਰਿਹਾ, ਸਿਆਸੀ ਵਿਰੋਧੀਆਂ ਖਿਲਾਫ ਵਰਤਿਆ ਜਾ ਰਿਹਾ। ਜਿਵੇਂ ਪੰਜਾਬ ਵਿੱਚ ਵਿਜੀਲੈਂਸ ਦਾ ਭਗਵੰਤ ਮਾਨ ਦੁਰਉਪਯੋਗ ਕਰਦਾ ਹੈਗਾ, ਇਵੇਂ ਕੇਂਦਰ ਵਿੱਚ ਜੋ ਮੋਦੀ ਸੱਤਾ ਹੈਗੀ ਹੈ, ਉਹਨਾਂ ਏਜੰਸੀਆਂ ਨੂੰ ਸਿਆਸੀ ਵਿਰੋਧੀਆਂ ਖਿਲਾਫ ਵਰਤ ਕੇ ਦੇਸ਼ ਵਿੱਚ ਜੋ ਦਹਿਸ਼ਤ, ਦਾਬੇ, ਧੌਂਸ ਦਾ ਮਾਹੌਲ ਜਿਵੇਂ ਪੰਜਾਬ ਪੈਦਾ ਕੀਤਾ ਜਾ ਰਿਹਾ ਭਗਵੰਤ ਮਾਨ ਵੱਲੋਂ, ਉਵੇਂ ਕੇਂਦਰ ਵਿੱਚ ਮੋਦੀ ਵੱਲੋਂ ਪੈਦਾ ਕੀਤਾ ਜਾ ਰਿਹਾ ਹੈਗਾ। ਉਹ ਇਸ ਵੱਡੇ ਇਸ ਬੜੇ ਸੰਪਰਕ ਵਿੱਚ ਇਹ ਚੋਣਾਂ ਹੋਣ ਜਾ ਰਹੀਆਂ ਨੇ, ਜਦੋਂ ਮੁਲਕ ਤੇ ਤਾਨਾਸ਼ਾਹੀ ਦਾ ਦੌਰ ਸਿਰ ਤੇ ਖੜਾ ਹੈਗਾ ਹੈ, ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋ ਰਹੀਆਂ ਨੇ। ਉਹ ਸੰਵਿਧਾਨ ਜੋ ਸਾਨੂੰ ਆਜ਼ਾਦੀਆਂ ਦਿੰਦਾ ਹੈਗਾ, ਮਨੁੱਖੀ ਅਧਿਕਾਰ ਦਿੰਦਾ ਹੈਗਾ, ਵੋਟ ਪਾਉਣ ਦਾ ਅਧਿਕਾਰ ਦਿੰਦਾ ਹੈਗਾ ਹੈ, ਸਾਨੂੰ ਬੋਲਣ ਦਾ ਅਧਿਕਾਰ ਦਿੰਦਾ ਹੈਗਾ, ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਦਿੰਦਾ ਹੈਗਾ ਹੈ, ਉਹ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਈ ਬੀਜੇਪੀ ਦੇ ਐਮਪੀ ਪਿਛਲੇ ਇੱਕ ਸਾਲ 'ਚ ਕਰ ਚੁੱਕੇ ਨੇ। ਔਰ ਸਮਾਜਿਕ ਤਾਣਾ ਬਾਣਾ ਜੋ ਸਾਡਾ ਭਾਈਚਾਰਕ ਸਾਂਝ ਹੈਗੀ ਹੈ, ਜੋ ਫਿਰਕੂ ਇਕਸੁਰਤਾ ਹੈਗੀ ਹੈ, ਜਿਹੜੀ ਪਿਛਲੇ 70 ਸਾਲ ਤੋਂ ਕਦੀ ਖਰਾਬ ਨਹੀਂ ਸੀ ਹੋਈ, ਉਹਨੂੰ ਵੀ ਤਬਾਹ ਕਰਨ ਦੀ, ਲਾਂਬੂ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਹਿੰਦੂ ਮੁਸਲਮਾਨ, ਭਾਰਤ ਪਾਕਿਸਤਾਨ ਕਰ ਕਰਕੇ, ਲੋਕਾਂ ਦੇ ਜਜ਼ਬਾਤ ਭੜਕਾ ਕੇ, ਦੰਭੀ ਰਾਸ਼ਟਰਵਾਦ ਦਾ ਹਊਆ ਖੜਾ ਕਰਕੇ ਉਹ ਸਾਡੀ ਭਾਈਚਾਰਕ ਸਾਂਝ ਨੂੰ ਵੀ ਖਤਰਾ ਬਣਿਆ ਪਿਆ ਹੈਗਾ। ਸੋ ਪੰਜਾਬ ਵਿੱਚ ਜਾਂ ਸਮਾਣੇ ਦੀ ਗੱਲ ਕਰਨੀ ਹੋਵੇ, ਇੱਥੋਂ ਦਾ ਐਮਐਲਏ ਜਿਹੜਾ ਵਜ਼ੀਰ ਹੈਗਾ, ਕਿਸ ਤਰ੍ਹਾਂ ਉਹ ਸ਼ਰੇਆਮ ਗੁੰਡਾ ਰਾਜ ਚਲਾ ਰਿਹਾ, ਮਾਫੀਆ ਰਾਜ ਚਲਾ ਰਿਹਾ ਹੈਗਾ। ਔਰ ਉਹ ਵੀ ਆਪਣੇ ਸਿਆਸੀ ਵਿਰੋਧੀਆਂ ਨਾਲ, ਜੋ ਸਮਾਣੇ ਦੇ ਵਸਿੰਦੇ ਨੇ, ਕਾਂਗਰਸ ਪਾਰਟੀ ਦੇ ਵਰਕਰ ਨੇ, ਉਹਨਾਂ ਨਾਲ ਜੋ ਵਿਵਹਾਰ ਕੀਤਾ ਜਾ ਰਿਹਾ ਹੈਗਾ ਹੈ। ਇੱਕ ਪਿੰਡ ਵਿੱਚ ਇੱਕ ਫੌਜੀ ਦਾ ਘਰ ਢਾਹ ਦਿੱਤਾ ਗਿਆ ਬੁਲਡੋਜ਼ਰ ਲਿਜਾ ਕੇ, ਉੱਥੇ ਰਿਸ਼ਵਤ ਦਾ ਵੀ ਬੋਲਬਾਲਾ ਕੀਤਾ ਗਿਆ, ਰਿਸ਼ਵਤ ਦਾ ਵੀ ਲੈਣ ਦੇਣ ਕੀਤਾ ਗਿਆ। ਸੋ ਜੋ ਲੁੱਟ, ਗੁੰਡਾਗਰਦੀ, ਬੁਰਸ਼ਾਗਰਦੀ ਤੇ ਧੌਂਸਗਿਰੀ ਇੱਥੇ ਚੱਲ ਰਹੀ ਹੈਗੀ ਹੈ, ਮੈਂ ਤੁਹਾਨੂੰ ਯਕੀਨ ਦਿਵਾਉਣਾ ਹੈਗਾ ਕਿ ਜੇ ਇਹਨਾਂ ਇਲੈਕਸ਼ਨਾਂ ਦੌਰਾਨ ਜਾਂ ਇਸ ਤੋਂ ਬਾਅਦ ਵੀ ਜੇ ਸਾਡੇ ਕਿਸੇ ਵੀ ਵਰਕਰ ਨਾਲ ਧੱਕਾ ਹੁੰਦਾ ਤਾਂ ਗਾਂਧੀ ਤੁਹਾਡੇ ਨਾਲ ਦਿਨ ਰਾਤ ਖੜੂਗਾ, ਡਟ ਕੇ ਖੜੂਗਾ, ਤੁਹਾਡਾ ਸਾਥ ਦੇਊਗਾ। ਤੁਹਾਡੇ ਸਾਹਮਣੇ ਨੇ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਨੇ ਜਿਸ ਜੋਸ਼ੋ ਖਰੋਸ਼ ਨਾਲ ਉਦਘਾਟਨ ਕੀਤਾ ਹੈਗਾ, ਜੋ ਬੋਲੇ ਨੇ ਕਾਂਗਰਸ ਬਾਰੇ ਵੀ ਤੇ ਉਹਨਾਂ ਦੇ ਰੋਲ ਬਾਰੇ ਵੀ, ਜੋ ਉਹਨਾਂ ਨੇ ਅੱਜ ਤਹੱਈਆ ਕੀਤਾ ਕਿ ਸਾਰੇ ਕਾਂਗਰਸ ਵਰਕਰਾਂ ਨੂੰ ਆਹਵਾਨ ਕੀਤਾ ਕਿ ਆਓ ਆਪਾਂ ਸਾਰੇ ਕਾਂਗਰਸ ਦੇ ਨੋਮੀਨੀ ਨੂੰ, ਡਾਕਟਰ ਗਾਂਧੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਕੇ ਇੱਕ ਜੋ ਇੱਥੋਂ ਜਿਤਾ ਕੇ ਲੋਕ ਸਭਾ ਭੇਜੀਏ ਤਾਂ ਕਿ ਕਾਂਗਰਸ ਨੂੰ ਤਗੜਾ ਕੀਤਾ ਜਾ ਸਕੇ। ਉਹਦੀ ਭਾਵਨਾ ਦੀ ਸੱਚ ਭਲੀ ਭਾਂਤ ਦੇਖ ਲਈ ਹੈਗੀ ਹੈ। ਸੋ ਇਸ ਗੱਲ 'ਚ ਕੋਈ ਸ਼ੰਕਾ ਨਹੀਂ ਹੈਗੀ, ਹੁਣ ਕਿਸੇ ਨੂੰ ਰਹਿਣੀ ਨਹੀਂ ਚਾਹੀਦੀ ਕਿ ਜੋ ਵੀ ਮਤਲਬ ਪਹਿਲਾਂ ਕੋਈ ਮਤਭੇਦ ਜਾਂ ਵਿਚਾਰ, ਹਰ ਇੱਕ ਨੂੰ ਹੱਕ ਹੈਗਾ ਹੈ, ਆਕਾਂਕਸ਼ਾਵਾਂ ਪਾਲਣ ਦਾ ਵੀ ਹੱਕ ਹੈ, ਪਰ ਉਹਨਾਂ ਨੇ ਜੋ ਅੱਜ ਭਾਵਨਾ ਦਿਖਾਈ ਹੈਗੀ, ਕਾਬਲੇ ਤਾਰੀਫ ਹੈਗੀ ਹੈ। ਔਰ ਇੱਕ ਸੱਚੀ ਕਾਂਗਰਸੀ ਜੋ ਭਾਵਨਾ ਹੈਗੀ ਹੈ, ਜੋ ਉਸ ਕਾਂਗਰਸ ਸਪਿਰਿਟ ਹੈਗੀ ਹੈ, ਜੋ ਸਰਦਾਰ ਲਾਲ ਸਿੰਘ ਹੋਰਾਂ ਦੇ ਵਿੱਚ ਵੀ ਹੈਗੀ ਹੈ, ਉਹਨਾਂ ਦੇ ਭਾਸ਼ਣਾਂ ਵਿੱਚ ਵੀ ਹੈਗੀ ਹੈ ਔਰ ਜੋ ਰਜਿੰਦਰ ਸਿੰਘ ਹੋਰਾਂ ਦੇ ਭਾਸ਼ਣਾਂ 'ਚ ਵੀ ਦਿਖਾਈ ਦਿੰਦੀ ਹੈਗੀ, ਮੈਂ ਉਹਦਾ ਕਾਇਲ ਹੈਗਾ, ਬਹੁਤ ਧੰਨਵਾਦੀ ਹੈਗਾ ਕਿ ਜਿਸ ਸੱਚੇ ਦਿਲ ਨਾਲ, ਜਿਸ ਭਾਵਨਾ ਨਾਲ ਇਹ ਅੱਜ ਇੱਥੇ ਹਾਜ਼ਰ ਹੋਏ ਨੇ, ਇਹਨਾਂ ਨੇ ਅੱਜ ਉਦਘਾਟਨ ਕੀਤਾ ਹੈਗਾ, ਇਕੱਠ ਕੀਤਾ ਹੈਗਾ ਹੈ, ਔਰ ਜੋ ਇਹਨਾਂ ਨੇ ਆਪਣੇ ਭਾਸ਼ਣ ਦੌਰਾਨ ਉਸ ਭਾਵਨਾ ਨੂੰ ਜਿਨ੍ਹਾਂ ਸ਼ਬਦਾਂ ਨਾਲ ਬਿਆਨ ਕੀਤਾ ਹੈਗਾ, ਉਹ ਬਹੁਤ ਹੀ ਮੇਰੇ ਵਾਸਤੇ ਹੁੰਗਾਰੇ ਵਾਲੀ ਗੱਲ ਹੈ, ਹੌਸਲੇ ਵਾਲੀ ਗੱਲ ਹੈ ਤੇ ਲਾਜ਼ਮੀ ਤੌਰ ਤੇ ਲੋਕ ਉਹਨਾਂ ਦੀ ਗੱਲ ਨੂੰ ਧਿਆਨ ਨਾਲ, ਗੌਰ ਨਾਲ ਸੁਣ ਕੇ ਜਾਂ ਉਸ ਤੇ ਵਿਚਾਰ ਕਰਕੇ, ਅਮਲ ਕਰਕੇ ਕਾਂਗਰਸ ਦੀ ਜਿੱਤ ਨੂੰ ਯਕੀਨੀ ਬਣਾਉਣਗੇ।
ਡਾਕਟਰ ਸਾਹਿਬ, ਪ੍ਰਨੀਤ ਕੌਰ ਨੇ ਕਿਹਾ ਹੈ ਕਿ ਮੈਨੂੰ ਪਾਰਟੀ ਚੋਂ ਕੱਢਿਆ ਗਿਆ ਹੈ, ਮੇਰੇ ਤੇ ਵਿਸ਼ਵਾਸ ਨਹੀਂ ਕਰਦੀ ਸੀ ਕਾਂਗਰਸ ਪਾਰਟੀ। ਤੁਸੀਂ ਕਹਿੰਦੇ ਹੋ ਕਿ ਪਾਰਟੀ ਛੱਡ ਕੇ ਗਈ ਹੈ ਪਰਨੀਤ ਕੌਰ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਕੋਈ ਨਹੀਂ ਕੱਢਿਆ। 2 ਸਾਲ ਉਹ ਮਤਲਬ ਸਸਪੈਂਡ ਰਹੇ ਨੇ। ਉਹਨਾਂ ਦਾ ਅਖੀਰਲੀ ਤਨਖਾਹ ਲੈ ਕੇ ਪਾਰਟੀ ਛੱਡੀ ਹੈ। ਉਹਦਾ ਇੰਨਾ ਲਾਲਚ ਮਤਲਬ ਹੱਦ ਕਰਤਾ ਵੀ ਤੇ ਛੱਡਣੀ ਹੈ, ਤੁਹਾਡੇ ਘਰ ਵਾਲਾ ਛੱਡ ਗਿਆ ਹੈਗਾ, ਤੁਸੀਂ ਛੱਡ ਦਿਓ ਉਹਦੇ ਘਰ, ਪਰ ਉਹ ਤਨਖਾਹ ਨਹੀਂ ਸੀ ਮਿਲਦੀ। ਫਿਰ ਅਖੀਰਲੀ ਤਨਖਾਹ ਲੈਣ ਤੋਂ ਬਾਅਦ ਪਾਰਟੀ ਛੱਡੀ ਹੈ। ਉਹਨਾਂ ਦਾ ਲਾਲਚ ਦਿਖਾਈ ਦਿੰਦਾ ਹੈਗਾ ਕਿ ਐਡਾ ਬੜਾ ਤਥਾਕਥਿਤ ਖਾਨਦਾਨੀ ਮਤਲਬ ਇੱਕ ਲੇਡੀ ਆਪਣੀ ਅਖੀਰਲੀ ਤਨਖਾਹ ਵਸੂਲਣ ਵਾਸਤੇ ਝੂਠੀ ਮੁੱਠੀ ਕਾਂਗਰਸ ਪਾਰਟੀ 'ਚ ਬਣੀ ਰਹੀ, ਜਦ ਕਿ ਜਦੋਂ ਰਾਜਨਾਥ ਸਿੰਘ ਆਏ ਨੇ ਪੰਜਾਬ, ਉਹਨਾਂ ਸਟੇਜ ਤੇ ਬੈਠੇ ਹੋਏ ਸੀਗੇ, ਨਾਲ ਕਾਰ 'ਚ ਬੈਠੇ ਹੋਏ ਸੀਗੇ। ਇਸ ਤੋਂ ਬਾਅਦ ਬੇਸ਼ਰਮੀ ਜਾਂ ਇਸ ਤੋਂ ਬਾਅਦ ਢੀਠਤਾਈ ਹੋਰ ਕੀ ਹੋ ਸਕਦੀ ਹੈ?
ਡਾਕਟਰ ਸਾਹਿਬ, ਦੋ ਸਟੈਪ ਲੰਘ ਗਏ ਨੇ ਚੋਣਾਂ ਦੇ, ਕੀ ਲੱਗਦਾ ਤੁਹਾਨੂੰ ਕਿੱਦਾਂ ਦਾ ਮਾਹੌਲ ਹੈ ਦੇਸ਼ ਵਿੱਚ?
ਦੇਖੋ, ਦੇਸ਼ ਬੜਾ ਜੋ ਖਬਰਾਂ ਆ ਰਹੀਆਂ ਨੇ ਗੋਦੀ ਮੀਡੀਆ ਰਾਹੀਂ ਨਹੀਂ, ਜਿਹੜਾ ਸੋਸ਼ਲ ਮੀਡੀਆ ਹੈਗਾ ਉਹਦੇ ਮੁਤਾਬਕ ਜਿਹੜੀ ਭਾਜਪਾ ਦੀ ਜਿੰਨੀ ਵੋਟ ਪਰਸੈਂਟੇਜ ਘੱਟ ਹੋਈ ਹੈ, ਪਹਿਲੇ ਦੂਜੇ ਚਰਨ ਵਿੱਚ ਭਾਜਪਾ ਹਾਰ ਰਹੀ ਹੈਗੀ ਆ, ਪੁਰਾਣੇ ਜਿਹੜੇ ਕਿਲੇ ਢਹਿ ਰਹੇ ਹੈਗੇ ਆ, ਰਾਜਸਥਾਨ ਅੱਧੋ ਅੱਧ ਹੋਣ ਜਾ ਰਿਹਾ ਤਕਰੀਬਨ, ਤੇ ਮਹਾਰਾਸ਼ਟਰ ਜਿਹੜਾ ਹੈਗਾ ਆ ਉਹ ਵੀ ਅੱਗੇ ਜਿਹੜੇ ਹੁਣ ਚੋਣਾਂ ਆ ਰਹੀਆਂ, ਅੱਜ ਮੈਂ ਸਵੇਰੇ ਸੁਣ ਰਿਹਾ ਸੀਗਾ, ਉੱਥੇ ਵੀ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈਗੀ ਹੈ। ਬੰਗਾਲ 'ਚ ਵੀ ਹਾਰ ਰਹੀ ਹੈ, ਲੂਜ਼ੇ ਲੂਜ਼ ਕਰ ਰਹੀ ਹੈ। ਕਰਨਾਟਕਾ ਤੋਂ ਲੈ ਕੇ ਤੇਲੰਗਾਨਾ ਤੋਂ ਲੈ ਕੇ ਯੂਪੀ ਤੱਕ ਸੀਟਾਂ 50 ਤੋਂ ਥੱਲੇ ਆਉਣ ਵਾਲੀਆਂ ਹੈਗੀਆਂ, ਬਿਹਾਰ 'ਚ ਸੀਟਾਂ ਘਟਣ ਵਾਲੀਆਂ ਹੈਗੀਆਂ, ਦੱਖਣ 'ਚ ਕੋਈ ਗੇਨ ਨਹੀਂ ਹੋ ਰਿਹਾ। ਇੱਕ ਅੱਧੀ ਸੀਟ ਕੇਰਲਾ ਜਾਂ ਤਾਮਿਲਨਾਡੂ ਚੋਂ ਵੱਧ ਤੋਂ ਵੱਧ ਲਿਜਾ ਸਕਦੀ ਹੈਗੀ ਹੈ, ਪਰ ਉਹਦਾ ਜੋ ਘਾਟਾ ਉੱਤਰ ਭਾਰਤ ਵਿੱਚ ਹੋ ਰਿਹਾ ਹੈਗਾ ਉਹ ਪੂਰਾ ਨਹੀਂ ਹੋਣ ਵਾਲਾ। ਔਰ ਉਮੀਦ ਹੈ ਕਿ 200 ਤੇ 220 ਵਿਚਕਾਰ ਭਾਜਪਾ ਅਟਕ ਜਾਊਗੀ ਔਰ ਭਾਜਪਾ ਦੀ ਸੱਤਾ ਨੂੰ ਇਸ ਵਾਰ ਕਾਂਗਰਸ ਪਾਰਟੀ ਦੀ ਅਗਵਾਈ ਹੇਠ ਜੋ ਇੰਡੀਆ ਗੱਠਜੋੜ ਬਣਿਆ ਹੈਗਾ ਸ਼ਿਕਸਤ ਦੇਣ 'ਚ ਕਾਮਯਾਬ ਹੋਊਗਾ, ਗੱਦੀਆਂ ਲਾਹ ਕੇ ਬਾਹਰ ਵਗਾਹ ਸੁੱਟਣ ਵਾਸਤੇ।
ਸੰਵਿਧਾਨ ਤੇ ਫੋਕਸ ਹੋ ਗਿਆ ਸਾਰਾ ਇਲੈਕਸ਼ਨ। ਉਹ ਕਹਿੰਦੇ ਸੰਵਿਧਾਨ 'ਚ ਪਰਿਵਰਤਨ ਨਹੀਂ ਕਰਾਂਗੇ, ਤੁਸੀਂ ਕਹਿੰਦੇ ਕਰਨ ਜਾ ਰਹੇ ਹੋ।
ਹਾਂਜੀ, ਨਹੀਂ ਜੀ ਨਹੀਂ, ਇਹਨਾਂ ਨੇ ਇਸ ਤਰ੍ਹਾਂ ਹੀ ਕਰਦੇ ਕਿ ਪਹਿਲਾਂ ਪੱਥਰ ਸੁੱਟ ਕੇ ਦੇਖਦੇ ਪਾਣੀ 'ਚ ਕਿ ਕਿੰਨਾ ਕੁ ਮਤਲਬ ਵਿੱਚੋਂ ਲਹਿਰਾਂ ਉੱਠਦੀਆਂ ਹੈਗੀਆਂ। ਇਹਨਾਂ ਦੇ 3 MP ਲਗਾਤਾਰ ਕਹਿ ਚੁੱਕੇ ਨੇ ਕਿ ਸੰਵਿਧਾਨ ਅਸੀਂ ਬਦਲਾਂਗੇ। ਸੰਵਿਧਾਨ ਪਹਿਲਾਂ ਵੀ ਬਦਲਿਆ ਗਿਆ ਹੈਗਾ, ਪਰ ਜੋ ਇਹਨਾਂ ਦਾ ਮਨੂਵਾਦੀ ਸਿਧਾਂਤ ਹੈਗਾ ਉਹ ਵਿੱਚ ਲੈ ਕੇ ਪਾਉਣਾ ਚਾਹੁੰਦੇ, ਜੋ RSS ਦੀ ਵਿਚਾਰਧਾਰਾ ਹੈਗੀ ਉਹ ਸੰਵਿਧਾਨ 'ਚ ਪਾਉਣਾ ਚਾਹੁੰਦੇ ਆ। ਜਿਸ ਤਰ੍ਹਾਂ ਇਹਨਾਂ ਟੈਕਸਟ ਬੁੱਕਾਂ ਬਦਲੀਆਂ, 10ਵੀਂ ਦਾ ਸਿਲੇਬਸ ਬਦਲਿਆ, CBSE ਦਾ ਸਿਲੇਬਸ ਬਦਲਿਆ ਹੈਗਾ, ਉਹ ਜੋ ਸਾਰੇ ਗਵਰਨਰ ਬਦਲੇ, ਸਾਰੇ ਯੂਨੀਵਰਸਿਟੀ ਵਾਈਸ ਚਾਂਸਲਰ ਬਦਲੇ, ਜਿਹੜੇ RSS ਦੇ ਭਗਤ ਬੰਦੇ ਆ, RSS ਦੇ ਜਿਹੜੇ ਏਜੰਟ ਹੈਗੇ ਆ, ਉਹ ਇਹਨਾਂ ਸੰਸਥਾਵਾਂ 'ਚ ਵਾੜੇ ਨੇ। ਐਵੇਂ ਸੰਵਿਧਾਨ ਨੂੰ ਵੀ RSS ਦੀਆਂ ਲੀਹਾਂ ਦੇ ਉੱਤੇ, ਹਿੰਦੂਤਵਾ ਏਜੰਡਾ ਦੇ ਉੱਤੇ ਔਰ ਜਿਹੜਾ ਮਨੂਵਾਦੀ ਜੋ ਮਨੂ ਸਮ੍ਰਿਤੀ ਦੀ ਜੋ ਇੱਕ ਵਿਚਾਰਧਾਰਾ ਹੈਗੀ ਉਹਦੀ ਤਰਜ਼ ਦੇ ਬਦਲਣ ਦੀ ਕੋਸ਼ਿਸ਼ ਵਿੱਚ।
ਡਾਕਟਰ ਸਾਹਿਬ, ਕੱਲ ਭਗਵੰਤ ਮਾਨ ਆ ਰਹੇ ਨੇਗੇ ਡਾਕਟਰ ਬਲਬੀਰ ਦੇ ਹੱਕ ਦੇ ਵਿੱਚ। ਜਦੋਂ ਸੂਬੇ ਦਾ ਮੁੱਖ ਮੰਤਰੀ ਕਿਸੇ ਕੈਂਡੀਡੇਟ ਦੀ ਕੰਪੇਨਿੰਗ ਦੇ ਵਿੱਚ ਆਉਂਦਾ, ਕਿੰਨਾ ਕੁ ਬੂਸਟ ਮਿਲਦਾ ਹੈ? ਡਾਕਟਰ ਗਾਂਧੀ ਦੇ ਲਈ ਚੋਣ ਪ੍ਰਚਾਰ ਦੇ ਲਈ ਕੌਣ ਆਏਗਾ ਆਉਣ ਵਾਲੇ ਸਮੇਂ 'ਚ?
ਦੇਖੋ, ਜਿਉਂ ਹੀ ਸਾਡੀ ਲੀਡਰਸ਼ਿਪ, ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਜਿਉਂ ਹੀ ਬਾਕੀ ਚੋਣਾਂ ਤੋਂ ਵਿਹਲੀ ਹੁੰਦੀ ਜਾਏਗੀ, ਉਦੋਂ ਆਪਣਾ ਰੋਲ ਨਿਭਾ ਕੇ ਉਹ ਲਾਜ਼ਮੀ ਤੌਰ ਤੇ ਪੰਜਾਬ ਆਉਣਗੇ। ਔਰ ਮੈਨੂੰ ਉਮੀਦ ਹੈ ਕਿ ਰਾਹੁਲ ਗਾਂਧੀ ਔਰ ਪ੍ਰਿਯੰਕਾ ਜਾਂ ਤਾਂ ਦੋਨੋਂ ਹੀ ਆਉਣਗੇ ਜਾਂ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਉਹਨਾਂ ਚੋਂ ਇੱਕ ਆਊਗਾ, ਪ੍ਰਿਯੰਕਾ ਤੇ ਖੜਗੇ ਸਾਹਿਬ ਚੋਂ ਕੋਈ ਆਊਗਾ, ਪਰ ਮੈਨੂੰ ਉਮੀਦ ਹੈ ਰਾਹੁਲ ਗਾਂਧੀ ਜ਼ਰੂਰ ਆਉਣਗੇ ਜੀ।
ਡਾਕਟਰ ਸਾਹਿਬ, ਦਫ਼ਤਰਾਂ ਦੇ ਉਦਘਾਟਨ ਦੇ ਉੱਪਰ ਰਸ਼ ਬੜਾ ਦਿਖ ਰਿਹਾ, ਇਹ ਰਸ਼ ਵੋਟਾਂ ਵਿੱਚ ਕਨਵਰਟ ਹੋ ਸਕੇਗਾ ਆਉਣ ਵਾਲੇ ਸਮੇਂ 'ਚ?
ਪੱਕਾ ਜੀ ਪੱਕਾ।
ਉਹਨਾਂ ਦੇ ਲੀਡਰ ਸਾਡੇ ਵਿਚਕਾਰ ਨੇ, ਜਿਨ੍ਹਾਂ ਨੇ ਇਸ ਇਲਾਕੇ ਨੂੰ ਸਿੰਜਿਆ ਹੈਗਾ, ਇਸ ਇਲਾਕੇ ਨੂੰ ਵਿਕਾਸ ਕਰਾਇਆ ਹੈਗਾ ਔਰ ਜਿਨ੍ਹਾਂ ਉੱਤੇ ਬਹੁਤ ਮਾਣ ਹੈ ਇਲਾਕੇ ਨੂੰ, ਉਹਨਾਂ ਦੀ ਕਾਲ ਤੇ ਇਕੱਠ ਹੋਇਆ ਹੈਗਾ ਹੈ। ਔਰ ਇਹ ਇਕੱਠ ਸਧਾਰਨ ਇਕੱਠ ਨਹੀਂ ਹੈਗਾ। ਪਿੰਡਾਂ ਦੇ ਮੋਹਤਬਰ ਸੱਜਣ, ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ ਤੇ ਨੰਬਰਦਾਰ ਤੇ ਯੂਥ ਕਾਂਗਰਸ ਦੇ ਅਹੁਦੇਦਾਰ ਸਾਹਿਬਾਨ ਤੇ ਉਹ ਸਾਰੇ ਆਏ ਨੇ, ਜਿਹੜੇ ਖੁਦ ਅੱਗੇ ਵੋਟਾਂ ਆਪ ਨਹੀਂ ਪਾਉਣਗੇ, ਬਾਕੀ ਲੋਕਾਂ ਨੂੰ ਵੀ ਵੱਡੀ ਗਿਣਤੀ ਵੋਟਾਂ ਪਾਉਣਗੇ।
ਰਜਿੰਦਰ ਜੀ, ਕਿੱਦਾਂ ਦਾ ਵਿਸ਼ਵਾਸ ਦਿਵਾ ਰਹੇ ਹੋ ਤੁਸੀਂ? ਗਾਂਧੀ ਨੂੰ ਅੱਜ ਦਫ਼ਤਰ 'ਚ ਬੁਲਾਇਆ ਸੀ, ਵਿਸ਼ਵਾਸ ਪ੍ਰਗਟ ਕੀਤਾ ਹੈ, ਆਪਣੇ ਪਰਿਵਾਰ ਬਾਰੇ ਵੀ ਦੱਸਿਆ ਵੀ ਕਾਂਗਰਸ ਵਿੱਚ ਹੀ ਆ, ਕਾਂਗਰਸ ਵਿੱਚ ਹੀ ਰਹਾਂਗੇ।
ਦੇਖੋ, ਅੱਜ ਸਮਾਣੇ ਹਲਕੇ ਦੀ ਸਮੂਹ ਲੀਡਰਸ਼ਿਪ, ਸਮੂਹ ਵਰਕਰਾਂ ਦੀ ਇਹ ਮੀਟਿੰਗ ਹੈਗੀ ਹੈ। ਇਹ ਇਕੱਠ ਨਹੀਂ ਤੁਸੀਂ ਕਹਿ ਸਕਦੇ। ਸਾਡਾ ਜਿਹੜਾ ਕਾਂਗਰਸ ਪਰਿਵਾਰ ਇਕੱਠਾ ਹੋਇਆ ਸ਼੍ਰੀ ਧਰਮਵੀਰ ਗਾਂਧੀ ਜੀ ਦੇ ਸਵਾਗਤ ਕਰਨ ਵਾਸਤੇ ਔਰ ਵਿਸ਼ਵਾਸ ਦਿਵਾਉਣ ਵਾਸਤੇ ਕਿ ਆਉਣ ਵਾਲੀ ਜਿਹੜੀ ਲੜਾਈ ਹੈ ਉਹ ਡਾਕਟਰ ਧਰਮਵੀਰ ਗਾਂਧੀ ਜੀ ਦੀ ਨਹੀਂ, ਸਾਡੀ ਲੜਾਈ ਹੈ। ਅਸੀਂ ਲੜਨੀ ਹੈ ਲੜਾਈ, ਇਹ ਇਕੱਠ ਨਹੀਂ ਹੈਗਾ। ਸਾਡੀ ਪਾਰਟੀ ਡਿਊਟੀ ਲਾਊਗੀ, ਵੱਡਾ ਇਕੱਠ ਵੀ ਕਰਾਂਗੇ। ਸੋ ਮਸਲਾ ਟਿਕਟ ਦਾ ਹੁੰਦਾ ਹੈ, ਟਿਕਟ ਅਪਲਾਈ ਕਰਨਾ, ਮੰਗ ਕਰਨਾ ਹਰੇਕ ਕਾਂਗਰਸੀ ਦਾ ਹੱਕ ਹੈ। ਜਦੋਂ ਕਾਂਗਰਸ ਪਾਰਟੀ ਸਾਡੀ ਡਿਸਪਲਿਨ ਪਾਰਟੀ ਹੈ, ਇੱਕ ਵਾਰੀ ਟਿਕਟ ਦਾ ਫੈਸਲਾ ਹੋ ਜਾਂਦਾ, ਇਹ ਲੜਾਈ ਇਕੱਲੇ ਇਕੱਲੇ ਕਾਂਗਰਸੀ ਦੀ ਹੋ ਜਾਂਦੀ ਹੈ। ਅਸੀਂ ਲੜਾਈ ਲੜਾਂਗੇ ਤੇ ਵਿਸ਼ਵਾਸ ਦਵਾਇਆ ਡਾਕਟਰ ਧਰਮਵੀਰ ਗਾਂਧੀ ਜੀ ਨੂੰ, ਵੱਡੀ ਲੀਡ ਦੇ ਨਾਲ ਸਮਾਣੇ 'ਚ ਇਹ ਜਿਤਾਵਾਂਗੇ। ਇਕੱਲੇ ਸਮਾਣੇ 'ਚ ਨਹੀਂ, ਸਾਰੇ ਹਲਕੇ ਪਟਿਆਲੇ ਦੇ ਵਿੱਚ ਅਸੀਂ ਇੱਕ ਮੂਵਮੈਂਟ ਤਿਆਰ ਕਰਾਂਗੇ ਕਿ ਸਭ ਤੋਂ ਵੱਡੀ ਲੀਡ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਜੀ ਜਿੱਤਣ ਇੱਥੇ।
ਮਾਈਨਿੰਗ ਦੀ, ਨਜਾਇਜ਼ ਮਾਈਨਿੰਗ ਦੀ ਵੀ ਗੱਲ ਕਰਾਂਗੇ। ਲੱਗਦਾ ਕਿ ਆਸ-ਪਾਸ ਨਜਾਇਜ਼ ਮਾਈਨਿੰਗ ਹੋ ਰਹੀ ਹੈ? ਰਜਿੰਦਰ ਜੀ, ਕਿਉਂਕਿ ਜਿਵੇਂ ਆਇਆ ਟਿੱਪਰ ਬੜੇ ਚੱਲ ਰਹੇ ਇੱਥੇ।
ਟਿੱਪਰ ਉਹਨਾਂ ਦੇ ਹੀ ਹੈ ਜਿਹੜੇ ਰੂਲ ਕਰ ਰਹੇ ਹੈ, ਜਿਹੜੇ ਅਹੁਦਿਆਂ ਤੇ ਬੈਠੇ ਹੈ। ਇਕੱਲੇ ਸਮਾਣੇ 'ਚ ਨਹੀਂ, ਸਾਰੇ ਪੰਜਾਬ 'ਚ ਮਾਈਨਿੰਗ ਚੱਲ ਰਹੀ ਹੈ। ਹਰੇਕ ਤਰ੍ਹਾਂ ਦਾ ਗਲਤ ਕੰਮ ਅੱਜ ਪੰਜਾਬ ਦੇ ਵਿੱਚ ਹੋ ਰਿਹਾ। ਜਿਹੜੀ ਸਰਕਾਰ ਹੈ ਆਜ਼ਾਦ ਭਾਰਤ ਦੀ ਸਭ ਤੋਂ, ਮੈਂ ਕਹਿੰਦਾ, ਮਾੜੀ ਸਰਕਾਰ ਹੈ, ਅੱਜ ਤਰਾਹ ਤਰਾਹ ਹੋਈ ਪਈ ਹੈ। ਇਸ ਕਰਕੇ ਤੁਸੀਂ ਦੇਖ ਰਹੇ ਹੋ ਇਹ ਮਾਹੌਲ ਬਣਿਆ ਹੋਇਆ। ਅੱਜ ਆਵਾਮ ਇਕੱਠਾ ਹੋ ਕੇ ਅੱਜ ਜਿਹੜਾ ਪੰਜਾਬ ਦਾ ਮਾਹੌਲ ਬਣਿਆ, ਇਹ ਸਾਡੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੀ ਮਿਹਨਤ ਕੀਤੀ ਹੈ ਔਰ ਜਿਹੜੀ ਕਾਰਗੁਜ਼ਾਰੀ ਹੈ ਸਰਕਾਰ ਦੀ, ਉਹਦੇ ਵਿਰੋਧ 'ਚ ਪੰਜਾਬ ਇਕੱਠਾ ਹੋਇਆ। ਵੱਡੀਆਂ ਗਿਣਤੀਆਂ ਦੇ ਵਿੱਚ ਕਾਂਗਰਸ ਪਾਰਟੀ ਜਿੱਤਣ ਜਾ ਰਹੀ ਹੈ ਔਰ ਪਟਿਆਲੇ ਦੀ ਸੀਟ ਵੀ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਸਮਾਣੇ ਤੋਂ ਕਿੰਨੇ ਕੁ ਵੋਟ ਸਮਝਦੇ ਹੋ ਜੀ ਹੱਕ ਦੇ ਵਿੱਚ ਪਏਗੀ ਸਰ, ਕਿੰਨੇ ਕੁ ਵੋਟ?
ਵੱਡਾ ਮਾਰਜਨ ਹੋਊਗਾ ਬਹੁਤ। ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਬਣਨਾ, ਅਸੀਂ ਬਣਾਉਣਾ ਹੈ ਤੇ ਵੱਡੇ ਮਾਰਜਨ ਨਾਲ ਡਾਕਟਰ ਸਾਹਿਬ ਜਿੱਤਣਗੇ ਇੱਥੇ।
ਪ੍ਰਧਾਨ ਜੀ, ਤੁਸੀਂ ਵੱਡੇ ਮਾਰਜਨ ਦੀ ਗੱਲ ਕਰ ਰਹੇ ਹੋ। ਐਮਐਲਏ SAMANA ਚੇਤਨ ਸਿੰਘ ਜੋੜਾ ਮਾਜਰਾ ਲਗਾਤਾਰ ਜਾ ਕੇ ਗੱਲ ਕਰ ਰਹੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਦੀਆਂ ਸੀਟਾਂ ਨੇ, 13 ਦੇ 13 ਸੀਟਾਂ ਜਿੱਤਾਂਗੇ ਅਸੀਂ, ਉਸ ਤੇ ਕੀ ਕਹਿਣਾ ਚਾਹੁੰਦੇ?
13 ਦੀਆਂ 13 ਸੀਟਾਂ ਤਾਂ ਆਉਣ ਵਾਲੇ ਸਮੇਂ ਦੇ ਹੁਣ ਜਿਹੜੀ ਕੰਪੇਨ ਚੱਲ ਰਹੀ ਹੈ ਉਸ ਤੋਂ ਕਹਿਣ ਕੂਣ ਨਾਲ ਕੁਝ ਨਹੀਂ ਹੁੰਦਾ। ਗੱਲ ਤਾਂ ਜਿਹੜੀ ਅੱਜ ਦੀ ਜਿਹੜੀ ਪਿਕਚਰ ਦਿਖ ਰਹੀ ਹੈ, ਓਵਰਆਲ ਪਿਕਚਰ ਪੰਜਾਬ ਦੀ ਹੈ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਮੈਜੋਰਟੀ ਸੀਟਾਂ ਕਾਂਗਰਸ ਪਾਰਟੀ ਜਿੱਤੂਗੀ, ਜਿਨ੍ਹਾਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਇੱਕ ਨੇ। Thank you.
Thank you, thank you sir, doctor Sahib, thank you ਜੀ।